ਇੱਕ ਕਰੋੜ ਰੁਪਏ ਚਿੱਟੇ ਦੇ ਨਸ਼ੇ 'ਚ ਬਰਬਾਦ ਕਰਨ ਤੋਂ ਬਾਅਦ ਅੱਜ ਇਸ ਜੋੜੇ ਦੇ ਪੱਲੇ ਸਿਰਫ ਪਛਤਾਵਾ ਏ। ਕੋਲ ਬਾਈ ਤੋਲੇ ਸੋਨੇ ਦੇ ਸਨ, ਉਹ ਵੀ ਚਿੱਟੇ ਦੇ ਨਸ਼ੇ 'ਚ ਵਿਕ ਗਏ।
ਲੱਖਾਂ ਕਰੋੜਾਂ ਕੀਤੇ ਹੀ ਹੋਣੀ ਹੈ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ ਪੈਂਤੀ ਪੈਂਤੀ ਚਾਲੀ ਚਾਲੀ ਕਿੱਲੇ ਖਾ ਗਏ ਆ ਤਾਂ ਆਪਾਂ ਤੇ ਫੇਰ ਕਰੋੜ ਰੁਪਈਆ ਕਹਿੰਦੇ ਆ।
ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ।
ਪਰਿਵਾਰ ਨੇ ਬਹੁਤ ਸਮਝਾਇਆ, ਪਰ ਚਿੱਟੇ ਦੇ ਇੰਨੇ ਕੁ ਆਦੀ ਹੋ ਚੁੱਕੇ ਸਨ ਕਿ ਆਪਣੀ ਡਿਲੀਵਰੀ ਕਰਵਾਉਣ ਵੇਲੇ ਵੀ ਪਤਨੀ ਚਿੱਟੇ ਦਾ ਸੇਵਨ ਕਰਕੇ ਗਈ ਸੀ। ਕਹਿੰਦੇ ਨੇ ਕਿ ਸਾਰੇ ਰਿਸ਼ਤੇਦਾਰਾਂ ਨੇ ਹੀ ਸਾਡੇ ਤੋਂ ਮੂੰਹ ਮੋੜ ਲਿਆ ਸੀ। ਪਰਿਵਾਰ ਨੇ ਵੀ ਇਹ ਕਹਿ ਦਿੱਤਾ ਸੀ ਕਿ ਜੇਕਰ ਚਿੱਟਾ ਨਾ ਛੱਡਿਆ ਤਾਂ ਕਿਧਰੇ ਬਾਹਰ ਹੀ ਮਰ ਜਾਇਓ, ਘਰ ਵਾਪਸ ਨਾ ਆਇਓ।
ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤੇ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਵੜਨਾ, ਸਾਡੇ ਘਰ ਨਹੀਂ ਵੜਨਾ, ਸਾਡੇ ਬੱਚਿਆਂ 'ਤੇ ਵੀ ਅਗਾਂਹ ਅਸਰ ਪੈਂਦਾ ਆ। ਤੇ ਬਸ ਹੁਣ ਇਹੀ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜਿਓ ਜੇ ਨਹੀਂ ਠੀਕ ਹੋਣਾ ਤੇ।
ਅੱਜ ਇਹ ਜੋੜਾ ਹੋਰਾਂ ਨੂੰ ਵੀ ਸਲਾਹ ਦਿੰਦਾ ਏ ਜਿਹੜੇ ਗਲਤ ਰਾਹੇ ਪੈ ਚੁੱਕੇ ਨੇ। ਇਹ ਕਹਿੰਦੇ ਨੇ ਕਿ ਕਦੇ ਭੁੱਲ ਕੇ ਵੀ ਇਸ ਨਸ਼ੇ ਨੂੰ ਹੱਥ ਨਾ ਲਾਇਓ, ਕਿਉਂਕਿ ਸਾਨੂੰ ਸਭ ਕੁਝ ਬਰਬਾਦ ਕਰਨ ਤੋਂ ਬਾਅਦ ਹੀ ਸਮਝ ਆਈ ਏ।
ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ।
ਤੇ ਹੁਣ ਅਸੀਂ ਇਹੀ ਕਹਿੰਦੇ ਆ ਕਿ ਬਸ ਅਸੀਂ ਹਟਣਾ ਵਾ, ਹਟ ਗਏ ਆ ਕੁਛ, ਹਟ ਜਾ ਹੌਲੀ ਹੌਲੀ ਹਟ ਜਾਂਗੇ, ਕੋਸ਼ਿਸ਼ ਕਰਾਂਗੇ ਹਟਣ ਦੀ।
ਭਾਈ ਕਿੱਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ ਵਾ, ਥੋੜ੍ਹਾ ਥੋੜ੍ਹਾ ਕਰਕੇ। ਜੇ ਇਕੱਠੇ ਦੀ ਗੱਲ ਕਰੀਏ ਤਾਂ ਫਿਰ ਕਿੱਲੋ ਦੇ ਡੇਢ ਕਿੱਲੋ ਪੀ ਗਏ ਹੋਣੇ ਆ। ਮੈਂ ਕੀ ਕਦੀ ਲਾਲਚ ਨਹੀਂ ਕੀਤਾ ਉੱਦਾਂ, ਮੈਂ ਪੀਂਦੇ ਰਹੇ ਹਾਂ, ਲਿਮਟ ਨਾਲ ਪੀਂਦੇ ਰਹੇ ਹਾਂ, ਕਦੀ ਲਾਲਚ ਨਹੀਂ ਕੀਤਾ। ਲੱਖਾਂ ਕਰੋੜਾਂ ਕੀਤੇ ਹੀ ਹੋਣੀ ਹੈ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ ਪੈਂਤੀ ਪੈਂਤੀ ਚਾਲੀ ਚਾਲੀ ਕਿੱਲੇ ਖਾ ਗਏ ਆ ਤਾਂ ਆਪਾਂ ਤੇ ਫੇਰ ਕਰੋੜ ਰੁਪਈਆ ਕਹਿੰਦੇ ਆ। ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਇੰਨਾ ਜ਼ਮੀਨਾਂ ਜਮੂਨਾਂ ਵੇਚ ਛੱਡੀਆਂ ਵਾ, ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹ ਲੋਕਾਂ ਨੇ ਧੂੰਆਂ 'ਚ ਉਡਾਤੀਆਂ, ਆਪਾਂ ਤੇ ਫੇਰ ਇੱਕ ਕਰੋੜ ਕਹਿੰਦੇ ਆ। ਇਹ ਨਹੀਂ ਭਾਜੀ ਪਤਾ ਸਾਨੂੰ, ਤੇ ਅੰਮ੍ਰਿਤਸਰ ਤੱਕ ਪਤਾ ਵਾ ਜਾਂ ਸਾਡੇ ਕੈਂਪ ਤੱਕ ਪਤਾ ਵਾ, ਬਾਕੀ ਨਹੀਂ ਸਾਨੂੰ ਪਤਾ। ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ। ਇੱਦਾਂ ਹੀ ਯਾਰ ਦੋਸਤ ਦੇ ਥਰੀਏ, ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ, ਛੱਡ ਪਰਾਂ ਹੁਣ ਸਾਜੀ ਛੱਡੋ, ਇਹਦਾ ਰਿਸ਼ਤਾ ਹੋ ਗਿਆ ਵਾ, ਨਾ ਕਰੋ। ਮੈਂ ਕਿਹਾ ਇੱਕ ਵਾਰੀ ਮਿਲਾ ਦੇ, ਬਾਅਦ 'ਚ ਜੋ ਜਿੱਦਾਂ ਦੇ ਉਹ ਉਹਦੀ ਮਰਜ਼ੀ ਹੈਗੀ ਉੱਦਾਂ ਕਰ ਲਾਂਗੇ। ਉਹ ਰੱਬ ਦੀ ਉਦੋਂ ਮਿਹਰ ਹੀ, ਕਿਰਪਾ ਹੀ ਆਪਣੀ ਤੇ ਚਲੋ ਪੈਸੇ ਧੇਲੇ ਦੀ ਗਲਤ ਕੰਮ ਵੀ ਨਹੀਂ ਕਰਦੇ ਸੀ ਉਦੋਂ। ਜਦੋਂ ਨਵਾਂ ਨਵਾਂ ਮਿਲਿਆ ਇਹਨੂੰ, ਉਦੋਂ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੀ ਹੋਟਲ 'ਚ ਹੀ, ਮੈਂ ਕਿਹਾ ਚਾਂਦੀ ਦਾ ਛੱਲਾ ਲੈ ਕੇ ਆ, ਇਹਨੂੰ ਪਵਾ ਤਾ ਨਾਲ ਹੀ ਮੈਂ ਉਸੇ ਲਈ।
ਇਹ ਫਿਰ ਕਿੰਨੇ ਕਦੋਂ ਨਸ਼ਾ ਸਟਾਰਟ ਕੀਤਾ?
ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ, ਉਸ ਤੋਂ ਬਾਅਦ ਜਦੋਂ ਵੱਡੀ ਗੁੜੀਆ ਜਿਹੜੀ ਉਹ ਉਦੋਂ ਹੋ ਗਈ, ਉਸ ਤੋਂ ਬਾਅਦ ਚਾਲੂ ਕੀਤਾ ਇਹਨੇ।
ਹੁਣ ਕਿੰਨਾ ਚਿਰ ਹੋ ਗਿਆ ਆਪਣਾ ਇਲਾਜ ਕਰਾ ਰਹੇ?
ਇੱਥੇ ਸਾਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਆ ਜੀ। ਹੁਣ ਤੇ ਜੀਭ ਵਾਲੀ ਗੋਲੀ ਵੀ ਛੱਡਤੀ ਹੈ, ਜਿਹੜੀ ਜੀਭ ਥੱਲੇ ਗੋਲੀ ਰੱਖਦੇ ਨਾ।
ਹੁਣ ਮਨ ਬਣਾ ਲਿਆ?
ਮਨ ਮਨ ਬਣਾ ਲਿਆ ਬਸ।
ਦੋ ਹਜ਼ਾਰ ਬਾਰਾਂ 'ਚ ਸਾਡਾ ਵਿਆਹ ਹੋਇਆ ਸੀਗਾ ਤੇ ਸਤਾਰਾਂ 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ।
ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ, ਅਤੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਵਾ, ਤਦ ਮੈਂ ਲਗਾ ਕੇ ਅਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ ਹੋਸਪਿਟਲ।
ਦਿਨ 'ਚ ਕਿੰਨਾ ਨਸ਼ਾ ਲਾਉਂਦੇ ਰਹੇ, ਕਿਹਦੇ ਕੋਲ ਲਾਉਂਦੇ ਰਹੇ?
ਮੈਂ ਸਵੇਰੇ, ਸ਼ਾਮ ਅਤੇ ਰਾਤੀ, ਤਿੰਨ ਟਾਈਮ।
ਕਿਹਦੇ ਨਾਲ ਬਹਿ ਕੇ ਲਾਉਂਦੇ ਰਹੇ? ਇਹਨੇ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨੇ?
ਇਹਨਾਂ ਰੋਕਿਆ ਇਹਨਾਂ ਨੇ ਬੜਾ, ਬੋਲਦੇ ਹੁੰਦੇ ਸੀ ਕਿ ਇਹ ਇੰਜੈਕਟ ਕਰਦੇ ਸੀ ਅਤੇ ਮੈਂ ਪੰਨੀ 'ਤੇ ਲਾਉਂਦੀ ਸੀ। ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਉਹ ਮਤਲਬ ਬਾਥਰੂਮ 'ਚ ਚੱਲ ਜਾ ਜਾਂ ਕਿਤੇ ਚੱਲ ਜਾ, ਜਾਂ ਇਹ ਚੱਲ ਜਾਂਦੇ ਹੁੰਦੇ ਜਾਂ ਮੈਂ ਚੱਲ ਜਾਂਦੀ ਹੁੰਦੀ।
ਓਕੇ।
ਉੱਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ। ਹਾਂਜੀ।
ਕਿੰਨਾ ਨਸ਼ਾ ਪੀ ਲਿਆ ਹੈਗਾ ਹੁਣ ਤੱਕ?
ਸਰ, ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ। ਅਗਾਂਹ ਬੱਚਿਆਂ ਵਾਸਤੇ ਕੁਛ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ੍ਹ ਨੂੰ ਸੌਖੀ ਜ਼ਿੰਦਗੀ ਜੀ ਸਕਣ। ਅਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਅਸੀਂ ਹਟਣਾ ਵਾ, ਹਟ ਗਏ ਹਾਂ ਕੁਛ, ਹਟ ਜਾ ਹੌਲੀ ਹੌਲੀ ਹਟ ਜਾਂਗੇ, ਕੋਸ਼ਿਸ਼ ਕਰਾਂਗੇ ਹਟਣ ਦੀ।
ਪਰਿਵਾਰ 'ਚ ਪਤਾ ਕਿਸੇ ਨੂੰ?
ਹਾਂਜੀ, ਮੰਮਾ ਨੂੰ ਪਤਾ ਹੈ।
ਕਿਹਨੂੰ ਕਿਹਨੂੰ? ਇੱਧਰ ਸੱਸ ਨੂੰ ਪਤਾ ਜੀ?
ਹਾਂਜੀ, ਉਹਨਾਂ ਨੂੰ ਪ ਬੜਾ ਰੋਕਿਆ ਉਹਨਾਂ ਨੇ ਸਰ, ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ, ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ?
ਅਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਵੜਨਾ, ਸਾਡੇ ਘਰ ਨਹੀਂ ਵੜਨਾ, ਸਾਡੇ ਬੱਚਿਆਂ 'ਤੇ ਵੀ ਅਗਾਂਹ ਅਸਰ ਪੈਂਦਾ ਆ। ਅਤੇ ਬਸ ਹੁਣ ਇਹੀ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜਿਓ ਜੇ ਨਹੀਂ ਠੀਕ ਹੋਣਾ ਤਾਂ। ਅਤੇ ਬਸ ਹੁਣ ਅਸੀਂ ਇਹੀ ਕਹਿੰਦੇ, ਹੁਣ ਮਨ 'ਚ ਇਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ।
ਹੁਣ ਮਨ 'ਚ ਕੀ ਧਾਰਿਆ?